ਹਾਂਜੀ, ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਸਿਖਾਵਾਂਗੇ ਕਿ ਆਪਾਂ ਇੱਕ ਸਿਲਾਈ ਨਾਲ ਕਿਸ ਤਰੀਕੇ ਨਾਲ ਪਾਈਪਿੰਗ ਲਗਾ ਸਕਦੇ ਹਾਂ, ਉਹ ਵੀ ਗੁੰਮ ਜੀ। ਦੇਖੋ ਤੁਸੀਂ, ਸਿਰਫ ਇੱਕੋ ਹੀ ਸਿਲਾਈ ਨਾਲ ਆਪਾਂ ਪਾਈਪਿੰਗ ਲਗਾਈ ਹੈ ਇਹ, ਠੀਕ ਹੈ ਜੀ। ਤੇ ਇੱਕ ਦੋ ਪੱਲਿਆਂ ਤੇ ਪਾਈਪਿੰਗ ਆਪਣੀ ਲੱਗ ਗਈ ਹੈ, ਠੀਕ ਹੈ ਜੀ। ਤੇ ਦੋ ਪੱਲੇ ਰਹਿ ਗਏ ਤੇ ਆਪਾਂ ਦੋ ਪੱਲਿਆਂ ਤੁਹਾਨੂੰ ਦੱਸਦੇ ਹਾਂ ਪਾਈਪਿੰਗ ਕਿਸ ਤਰੀਕੇ ਨਾਲ ਕੱਢਣੀ ਹੈ ਇਹ, ਠੀਕ ਹੈ ਜੀ। ਘੇਰੇ ਦਾ ਆਪਾਂ ਨਿਸ਼ਾਨ ਲਾ ਲਿਆ, ਇਹ ਆਪਣੇ ਘੇਰੇ ਦਾ ਨਿਸ਼ਾਨ ਹੈ। ਤੇ ਪਹਿਲਾਂ ਤਰਪਾਈ ਦੀ ਫੋਲਡਿੰਗ ਆਪਾਂ ਕੀਤੀ ਹੋਈ ਆ, ਠੀਕ ਹੈ ਜੀ। ਅਗਰ ਜੇ ਤੁਹਾਡੀ ਤਰਪਾਈ ਦੀ ਫੋਲਡਿੰਗ ਕੀਤੀ ਹੋਈ ਹੈ ਇਸ ਤਰੀਕੇ ਨਾਲ, ਤਾਂ ਤੁਸੀਂ 1 ਇੰਚ ਵੱਧ ਪਾਈਪਿੰਗ ਰੱਖਣੀ ਹੈ ਉੱਪਰ ਇਸ ਤਰੀਕੇ ਨਾਲ, ਠੀਕ ਹੈ। ਜਿੱਥੇ ਤੁਹਾਡਾ ਨਿਸ਼ਾਨ ਹੈਗਾ ਘੇਰੇ ਦਾ, ਉੱਥੇ ਇਸ ਤਰੀਕੇ ਨਾਲ ਪਾਈਪਿੰਗ ਰੱਖ ਦੇਣੀ ਹੈ ਤੁਸੀਂ। ਤੇ ਇਸ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ। ਇਸ ਤੋਂ ਬਾਅਦ ਦੂਜੀ ਵਾਰ ਫੇਰ ਫੋਲਡਿੰਗ ਕਰਕੇ ਪਾਈਪਿੰਗ ਦੇ ਉੱਪਰ ਰੱਖ ਦੇਣੀ ਹੈ ਤੇ ਜਿੰਨੀ ਆਪਾਂ ਪਾਈਪਿੰਗ ਬਾਹਰ ਕੱਢਣੀ ਹੈ, ਉੱਥੇ ਆਪਾਂ ਸਿਲਾਈ ਲਾ ਦਾਂਗੇ, ਠੀਕ ਹੈ ਜੀ। ਸਿਰਫ ਇੱਕੋ ਸਿਲਾਈ ਨਾਲ ਆਪਾਂ ਪਾਈਪਿੰਗ ਲਾਉਣੀ ਆ, ਕੋਈ ਝੰਜਟ ਨਹੀਂ ਹੈ ਚ ਪਾਈਪਿੰਗ ਲਾਉਣ 'ਚ। ਇਸ ਤਰੀਕੇ ਨਾਲ ਇੱਥੇ ਆਪਾਂ ਕਰਾਂਗੇ ਡਬਲ ਸਿਲਾਈ, ਠੀਕ ਆ ਜੀ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਕੋਈ ਇਹਦੇ ਸਿੱਧਾ ਨਿਸ਼ਾਨ ਨਹੀਂ ਲਾਉਣਾ। ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਇੱਥੇ ਹਿੱਪ ਤੱਕ ਪਹੁੰਚਣਾ ਆਪਣੀ, ਜਿੱਥੇ ਆਪਾਂ ਹਿੱਪ ਵਾਲੀ ਸਿਲਾਈ ਲੱਗੀ ਹੋਈ ਆ, ਉੱਥੇ ਇਸ ਤਰੀਕੇ ਨਾਲ ਪਾਈਪਿੰਗ ਰੱਖਣੀ ਹੈ ਤੁਸੀਂ ਇਸ ਤਰ੍ਹਾਂ, ਠੀਕ ਆ ਜੀ। ਬਿਲਕੁਲ ਫਿਟਿੰਗ ਵਾਲੀ ਸਿਲਾਈ ਦੇ ਨਾਲ। ਤੇ ਇਸ ਤਰੀਕੇ ਨਾਲ ਬਸ ਇੱਥੋਂ ਇੱਕ ਕੱਪੜਾ ਫੋਲਡਿੰਗ ਕਰ ਦੇਣਾ, ਇਸ ਤਰ੍ਹਾਂ ਉੱਪਰ ਰੱਖ ਦੇਣਾ, ਠੀਕ ਆ ਜੀ। ਤੇ ਇਹਨੂੰ ਬਿਲਕੁਲ ਇਸ ਤਰੀਕੇ ਨਾਲ ਆਪਾਂ ਸੈੱਟ ਕਰ ਲਾਂਗੇ ਇਹਨੂੰ। ਸੈੱਟ ਕਰਨ ਤੋਂ ਬਾਅਦ, ਠੀਕ ਹੈ ਜੀ, ਤੇ ਆਪਾਂ ਸਿਲਾਈ ਜਿਹੜੀ ਹੈਗੀ ਸਿੱਧੀ ਲੈ ਆਵਾਂਗੇ ਬਸ ਲਗਾ ਕੇ। ਜਿਹੜੀ ਸਿਲਾਈ ਲਾਉਣੀ ਤੁਸੀਂ ਇਸ ਕੱਪੜੇ ਦੇ ਉੱਪਰ ਲਾਉਣੀ ਹੈ, ਪਾਈਪਿੰਗ ਇਸ ਤਰੀਕੇ ਨਾਲ ਸਾਈਡ ਤੇ ਰੱਖਣੀ ਹੈ। ਬਾਰ-ਬਾਰ ਪਾਈਪਿੰਗ ਫੜਨ ਦੀ ਲੋੜ ਨਹੀਂ, ਬਸ ਇੱਕੋ ਵਾਰ ਤੁਸੀਂ ਇੱਥੋਂ ਪਾਈਪਿੰਗ ਫੜ ਲੈਣੀ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹਿੱਪ ਵਾਲੀ ਸਿਲਾਈ ਤੋਂ 1 ਇੰਚ ਉੱਪਰ ਆਪਾਂ ਪਾਈਪਿੰਗ ਕੱਢ ਦੇਣੀ ਹੈ, ਠੀਕ ਹੈ ਜੀ, ਇਸ ਤਰੀਕੇ ਨਾਲ।
ਦੇਖੋ, ਆਪਾਂ ਇੱਕੋ ਵਾਰ ਇੱਕੋ ਸਿਲਾਈ ਨਾਲ ਹੀ ਪਾਈਪਿੰਗ ਕੱਢੀ ਆ, ਬਹੁਤ ਹੀ ਵਧੀਆ ਤਰੀਕੇ ਨਾਲ, ਆਸਾਨ ਤਰੀਕਾ। ਤੇ ਪਾਈਪਿੰਗ ਵੀ ਆਪਣੀ ਇੱਕ ਸਾਰ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਪਾਈਪਿੰਗ ਆਪਣੀ ਇੱਕ ਸਾਰ ਹੈ ਤੇ ਸਿਲਾਈ ਵੀ ਸਿਰਫ ਆਪਾਂ ਇੱਕ ਹੀ ਲਗਾਈ ਹੈ ਜਿਹੜੀ ਸੈਂਟਰ 'ਚ ਹੈ ਇਹ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਤਰਪਾਈ ਦੀ ਫੋਲਡਿੰਗ ਕਰਨੀ ਹੈ, ਇਸ ਤਰੀਕੇ ਨਾਲ ਕਰਾਂਗੇ ਪਾਈਪਿੰਗ ਨੂੰ ਤੇ ਇਹਨੂੰ ਇਸ ਤਰੀਕੇ ਨਾਲ ਕਰਾਂਗੇ ਇੱਥੋਂ, ਤੇ ਇੱਥੋਂ ਆਪਾਂ ਨੱਥ ਲਾਂਗੇ ਜੀ ਤੇ ਪਾਈਪਿੰਗ ਆਪਣੀ ਬਿਲਕੁਲ ਗੁੰਮ ਹੋ ਗਈ। ਤੇ ਪਾਈਪਿੰਗ ਲਾਉਣਾ ਜਿਹੜੇ ਸਟਾਰਟ ਕਰਨੀ ਤੁਸੀਂ ਥੱਲੇ ਤੋਂ ਹੀ ਸਟਾਰਟ ਕਰਨੀ ਹੈ, ਜਿਵੇਂ ਦੂਜੇ ਪੱਲੇ ਤੇ ਆਪਾਂ ਲਾਵਾਂਗੇ ਪਾਈਪਿੰਗ। ਦੇਖੋ, ਜਿਵੇਂ ਕਿ ਦੂਜਾ ਪੱਲਾ ਆ ਗਿਆ, ਠੀਕ ਹੈ ਜੀ। ਇੱਥੇ ਆਪਾਂ ਪਾਈਪਿੰਗ ਇਸ ਤਰੀਕੇ ਨਾਲ ਰੱਖ ਦੇਣੀ ਆ, ਇਸ ਤਰ੍ਹਾਂ 1 ਇੰਚ ਵੱਧ ਪਾਈਪਿੰਗ, ਤੇ ਪਾਈਪਿੰਗ ਵਾਲੀ ਡੋਰੀ ਜਿਹੜੀ ਹੈਗੀ ਅੰਦਰ ਨੂੰ ਇਸ ਤਰੀਕੇ ਨਾਲ ਰੱਖਾਂਗੇ ਤੇ ਸਿਰਫ ਇੱਕ ਸਿਲਾਈ ਨਾਲ ਇੱਧਰ ਲਾਵਾਂਗੇ ਤੇ ਪਾਈਪਿੰਗ ਆਪਾਂ ਥੱਲੋਂ ਸਟਾਰਟ ਕਰਨੀ ਹੈ। ਇੱਥੋਂ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਕੱਪੜਾ ਉੱਪਰ ਰੱਖ ਦਿਆਂਗੇ ਬਸ ਜੀ ਆਪਾਂ ਇਹਦੇ। ਤੇ ਸਟਾਰਟਿੰਗ 'ਚ ਆਪਾਂ ਡਬਲ ਸਿਲਾਈ ਕਰਨੀ ਆ, ਠੀਕ ਹੈ ਜੀ। ਇੱਥੇ ਆਪਾਂ ਡਬਲ ਸਿਲਾਈ ਕਰ ਦਿਆਂਗੇ ਤੇ ਇਹ ਵੀ ਆਪਾਂ ਉਸ ਤਰੀਕੇ ਨਾਲ ਦੇਖੋ, ਇਸ ਤਰੀਕੇ ਨਾਲ ਸਿੱਧੀ ਪਾਈਪਿੰਗ ਜਾ ਕੇ ਆਪਣੀ ਹਿੱਪ ਤੇ ਲੈ ਜਾਣੀ ਹੈ ਜੀ, ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਫਿਟਿੰਗ ਵਾਲੀ ਸਿਲਾਈ ਦੇ ਨਾਲ। ਤੇ ਇੱਥੇ ਤੁਸੀਂ ਪਹਿਲਾਂ 1 ਇੰਚ ਵੱਧ ਕਟਿੰਗ ਕਰ ਸਕਦੇ ਹੋ ਪਾਈਪਿੰਗ ਇਸ ਤਰੀਕੇ ਨਾਲ, ਠੀਕ ਹੈ ਜੀ। ਸਿੱਧੀ ਪਾਈਪਿੰਗ ਆਪਾਂ ਨੇ ਫਿਟਿੰਗ ਵਾਲੀ ਸਿਲਾਈ ਦੇ ਨਾਲ ਰੱਖ ਲਈ ਆ ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਤੇ ਇਸ ਤਰ੍ਹਾਂ ਫੋਲਡਿੰਗ ਕਰ ਲਾਂਗੇ ਤੇ ਪਹਿਲਾਂ ਵਾਂਗ ਹੀ ਆਪਾਂ ਇਸ ਤਰੀਕੇ ਨਾਲ ਉੱਪਰ ਆਪਾਂ ਸਿਲਾਈ ਲਾ ਦਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ। ਨਾ ਤੁਹਾਡੀ ਪਾਈਪਿੰਗ ਟੇਢੀ ਮੇਢੀ ਹੋਣੀ ਆ, ਸਿੱਧਾ ਚਾਕ ਜਮਾਂ ਆਪਣਾ ਆਊਗਾ, ਠੀਕ ਹੈ ਜੀ। ਇੱਥੇ ਆਪਣੀ ਆ ਗਈ ਹਿੱਪ, ਬਿਲਕੁਲ ਹਿੱਪ ਵਾਲੀ ਸਿਲਾਈ ਦੇ ਨਾਲ ਰੱਖਾਂਗੇ ਪਾਈਪਿੰਗ ਨੂੰ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਸਿਲਾਈ ਬੰਦ ਕਰ ਦੇਣੀ। ਦੇਖੋ ਆਪਣੀ ਪਾਈਪਿੰਗ ਕਿੰਨੀ ਸੋਹਣੀ ਨਿਕਲੀ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਇੱਕ ਸਾਰ ਪਾਈਪਿੰਗ ਆਪਣੀ। ਇਹ ਇੱਕ ਸਾਈਡ ਹੋ ਗਿਆ ਆਪਣੀ ਪਾਈਪਿੰਗ ਦਾ, ਠੀਕ ਹੈ ਜੀ, ਇੱਕ ਪੱਲੇ ਦਾ ਹੋ ਗਿਆ ਇਹ, ਆਹ ਵਾਲੀ ਪਾਈਪਿੰਗ ਜਿਹੜੀ ਹੈਗੀ ਆ। ਤੇ ਦੂਸਰੇ ਪੱਲੇ ਜਿਹੜੇ ਆਪਾਂ ਪਹਿਲਾਂ ਪਾਈਪਿੰਗ ਕੱਢੀ ਸੀ, ਉਹ ਦੂਸਰਾ ਪੱਲਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਇੱਕ ਸਾਰ ਪਾਈਪਿੰਗ ਆਈ ਹੈ ਆਪਣੇ ਦੋਨਾਂ ਪਾਸੇ, ਠੀਕ ਹੈ। ਤੁਸੀਂ ਦੇਖੋ ਦੋਨਾਂ ਪਾਸੇ ਇੱਕ ਸਾਰ ਪਾਈਪਿੰਗ ਆਈ ਹੈ ਤੇ ਆਪਾਂ ਨਾ ਹੀ ਸਿੰਗਲ ਫੁੱਟ ਲਿਆ, ਠੀਕ ਹੈ ਜੀ। ਆਪਾਂ ਡਬਲ ਫੁੱਟ ਨਾਲ ਹੀ ਪਾਈਪਿੰਗ ਕੱਢ ਰਹੇ ਹਾਂ। ਤੁਸੀਂ ਦੇਖੋ, ਆਪਣਾ ਜਿਹੜਾ ਫੁੱਟ ਹੈ ਡਬਲ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਆਪਣੇ ਸੂਟ ਦੇ ਘੇਰੇ ਤੇ, ਚਾਕਾਂ ਤੇ, ਬਾਹਾਂ ਤੇ ਪਾਈਪਿੰਗ ਕੱਢ ਸਕਦੇ ਹੋ। ਬਹੁਤ ਹੀ ਆਸਾਨ ਤਰੀਕਾ ਜੀ ਤੇ ਟਾਈਮ ਵੀ ਬਹੁਤ ਘੱਟ ਲੱਗਦਾ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।